ਇਸ ਟਾਈਮ ਸ਼ਨੀ ਆਪਣੀ ਰਾਸ਼ੀ ਕੁੰਭ 'ਚ ਬੈਠੇ ਸੀਗੇ ਤੇ ਇਕੱਲਾ ਉਹੀ ਹਾਊਸ ਕੰਫਰਟੇਬਲ ਸੀਗਾ। ਇਸ ਤੋਂ ਇਲਾਵਾ ਸ਼ਨੀ ਦੀ ਦ੍ਰਿਸ਼ਟੀ ਮੇਸ਼ ਦੇ ਉੱਤੇ, ਸਿੰਘ ਦੇ ਉੱਤੇ ਤੇ ਵ੍ਰਿਸ਼ਚਿਕ ਦੇ ਉੱਤੇ ਸ਼ਤਰੂ ਦ੍ਰਿਸ਼ਟੀ ਪੈ ਰਹੀ ਸੀਗੀ। ਇਸ ਕਰਕੇ ਸ਼ਨੀ ਦਾ ਇਹ ਟ੍ਰਾਂਜ਼ਿਟ ਮੈਕਸਿਮਮ ਲੋਕਾਂ ਲਈ ਚੰਗਾ ਹੀ ਜਾਏਗਾ। ਮਈ ਦਾ ਮਹੀਨਾ ਪੰਚਗ੍ਰਹੀ ਯੋਗ ਬਣਨ ਜਾ ਰਿਹਾ ਹੈ, ਉਹਦੇ ਕੁਝ ਬਹੁਤ ਅੱਛੇ ਇੰਪੈਕਟ ਹੋਣਗੇ, ਬਟ ਉਹਨਾਂ ਲਈ ਜਿਨ੍ਹਾਂ ਦੀ ਕੁੰਡਲੀ 'ਚ ਆਲਰੇਡੀ ਇਹ ਪੰਚਗ੍ਰਹੀ ਯੋਗ ਹੈ ਜਾਂ ਫਿਰ ਜਿਹੜੇ ਲੋਕਾਂ ਦਾ ਜਨਮ ਇਸ ਪੰਚਗ੍ਰਹੀ ਯੋਗ 'ਚ ਹੋਏਗਾ, ਉਹਨੂੰ ਵੀ ਆਪਾਂ ਅੱਗੇ ਚੱਲ ਕੇ ਐਕਸਪਲੇਨ ਕਰਦੇ ਹਾਂ। ਦੂਜਾ ਇੱਕ ਫਰਦਰ ਜਿਹੜੇ ਟ੍ਰਾਂਜ਼ਿਟਸ ਨੇ, ਇਸ ਵਾਰੀ ਇੱਕ ਸੂਰਯ ਗ੍ਰਹਿਣ ਤੇ ਚੰਦਰ ਗ੍ਰਹਿਣ ਵੀ ਇਸ ਮਹੀਨੇ 'ਚ ਹੈ, ਉਹਦੇ ਵੀ ਥੋੜੇ ਥੋੜੇ ਇੰਪੈਕਟ ਦੇਖਣ ਨੂੰ ਮਿਲਣਗੇ, ਬਟ ਓਵਰਆਲ ਇਹ ਇੰਨਾ ਬੜਾ ਇੰਪੈਕਟ ਨਹੀਂ ਹੈ ਜਿਹਦੇ ਕਰਕੇ ਤੁਸੀਂ ਡਰ ਜਾਓ। ਇਹ ਜ਼ਰੂਰ ਆਪਣੀ ਲਾਈਫ 'ਚ ਐਨਾਲਾਈਜ਼ ਕਰ ਸਕਦੇ ਹੋ ਕਿ ਜੇ ਤੁਸੀਂ ਲਾਈਫ ਨੂੰ ਬਹੁਤ ਚੰਗੇ ਤਰੀਕੇ ਨਾਲ ਡਿਜ਼ਾਈਨ ਕਰਨਾ ਹੈ ਤਾਂ ਤੁਸੀਂ ਇਦਾਂ ਡਿਜ਼ਾਈਨ ਕਰ ਸਕਦੇ ਹੋ ਕਿ ਇਹ ਕਿਹੜੇ ਸੌ ਦਿਨ ਤੁਹਾਡੇ ਲਈ ਚੰਗੇ ਹੋਣਗੇ, ਕਿਹੜੇ ਧਿਆਨ ਰੱਖਣ ਵਾਲੇ ਹੋਣਗੇ, ਕਿਹੜੇ ਅਪ ਐਂਡ ਡਾਊਨ ਹੋਏਗਾ। ਕਦੇ ਵੀ ਕੋਈ ਟ੍ਰਾਂਜ਼ਿਟ ਟੋਟਲੀ ਮਾੜਾ ਨਹੀਂ ਹੁੰਦਾ, ਕਦੇ ਵੀ ਕੋਈ ਟ੍ਰਾਂਜ਼ਿਟ ਟੋਟਲੀ ਵਧੀਆ ਨਹੀਂ ਹੁੰਦਾ। ਉਹਨੂੰ ਪ੍ਰੀਸਾਈਜ਼ ਤਰੀਕੇ ਨਾਲ ਆਪਣੀ ਕੁੰਡਲੀ ਨਾਲ ਮੈਚ ਕਰਨਾ ਜ਼ਰੂਰੀ ਹੈ।